ਤੇਰਾਂ ਦਸੰਬਰ ਦੋ ਹਜ਼ਾਰ ਉੱਨੀ ਨੂੰ Harpreet Kaur ਤੇ ਯੁਵਰਾਜ ਸਿੰਘ ਦੀ ਰਿੰਗ ਸੈਰੇਮਨੀ ਹੁੰਦੀ ਹੈ, ਯਾਨੀ ਮੰਗਣੀ। ਘਰਦਿਆਂ ਨੇ ਪੂਰੀਆਂ ਤਿਆਰੀਆਂ ਖਿੱਚ ਲਈਆਂ ਹੁੰਦੀਆਂ ਨੇ। ਯੁਵਰਾਜ ਸਿੰਘ Delhi ਦੇ ਸ੍ਰੀ ਬੰਗਲਾ ਸਾਹਿਬ ਵਿੱਚ ਕਲਰਕ ਦੀ ਨੌਕਰੀ ਕਰਦਾ ਹੁੰਦਾ ਹੈ ਤੇ Harpreet Kaur Kanpur ਤੋਂ ਹੁੰਦੀ ਹੈ, ਆ ਬੀਕਾਮ ਕਰ ਰਹੀ ਹੁੰਦੀ ਹੈ। ਪਸੰਦ ਭਾਵੇਂ ਮੁੰਡਾ ਕੁੜੀ ਨੇ ਆਪਸ 'ਚ ਇੱਕ ਦੂਜੇ ਨੂੰ ਕੀਤਾ ਹੁੰਦਾ ਹੈ, ਪਰ ਘਰ ਦੇ ਵੀ ਖੁਸ਼ ਹੀ ਹੁੰਦੇ ਨੇ। ਦੋਵੇਂ ਸਿੱਖ, ਸੋਹਣੇ ਸੁਨੱਖੇ, ਪੜ੍ਹੇ ਲਿਖੇ, ਹੋਰ ਕੀ ਚਾਹੀਦਾ ਹੁੰਦਾ ਕਿਸੇ ਪਰਿਵਾਰ ਨੂੰ? ਮੁੰਡਾ Delhi ਤੋਂ, ਕੁੜੀ Kanpur ਤੋਂ, ਫਿਰ ਏਦਾਂ ਕਿੱਦਾਂ ਇਹਨਾਂ 'ਚ ਮੁਹੱਬਤ ਹੋਈ, ਇਹ ਅੱਗੇ ਦੱਸਦੀ ਹਾਂ। Harpreet Kaur ਦੇ ਭਰਾ ਸੁਰਿੰਦਰ ਸਿੰਘ ਤੇ ਭਾਬੀ Delhi 'ਚ ਰਹਿੰਦੇ ਹੁੰਦੇ ਆ ਆਪਣੇ ਪਰਿਵਾਰ ਦੇ ਨਾਲ। Harpreet Kaur ਆਪਣੀ ਇੰਗੇਜਮੈਂਟ ਦਾ ਸਮਾਨ ਲੈਣ ਯਾਨੀ ਸ਼ਾਪਿੰਗ ਕਰਨ ਨੌਂ ਦਸੰਬਰ ਦੋ ਹਜ਼ਾਰ ਉੱਨੀ ਨੂੰ ਆਪਣੇ ਭਰਾ ਭਾਬੀ ਕੋਲ ਜਾਣ ਲਈ Kanpur ਤੋਂ Delhi ਰਵਾਨਾ ਹੁੰਦੀ ਹੈ। ਉਸਨੇ ਟ੍ਰੇਨ ਥਾਣੀ ਜਾਣਾ ਹੁੰਦਾ ਹੈ। Harpreet Kaur ਦੇ ਪਾਪਾ ਉਸ ਨੂੰ ਰਾਤ ਬਾਰਾਂ ਕੁ ਵਜੇ ਫੋਨ ਲਾਉਂਦੇ ਨੇ ਕਿ ਏਡੀ ਰਾਤ ਹੈ, ਧੀ ਸਫ਼ਰ 'ਚ ਹੈ, ਸੋ ਬੇਚੈਨੀ ਤਾਂ ਹੁੰਦੀ ਹੈ ਕਿਸੇ ਵੀ ਪਿਓ ਨੂੰ। ਸੋ ਪੁੱਛਣ ਲਈ ਫੋਨ ਲਾਉਂਦੇ ਨੇ ਕਿ ਕਿੱਥੇ ਪਹੁੰਚ ਗਈ, ਪਰ ਅੱਗੋਂ Harpreet Kaur ਦਾ ਫੋਨ ਸਵਿਚਡ ਆਫ ਆਉਂਦਾ ਹੈ। ਉਹਨਾਂ ਨੇ ਸੋਚਿਆ ਕਿ ਸ਼ਾਇਦ ਸੌਂ ਗਈ ਹੋਏਗੀ ਜਾਂ ਫੋਨ ਦੀ ਬੈਟਰੀ ਨਹੀਂ ਹੋਏਗੀ। ਪਿਤਾ ਗੁਰਬਚਨ ਸਿੰਘ ਨੂੰ ਟੈਨਸ਼ਨ ਤਾਂ ਹੋ ਰਹੀ ਹੁੰਦੀ ਹੈ ਧੀ ਦੀ, ਪਰ ਉਹਨਾਂ ਦੇ ਜ਼ਿਹਨ 'ਚ ਅਜੇ ਤੱਕ ਕੋਈ ਵੀ ਮਾੜਾ ਥਾਟ ਨਹੀਂ ਆਇਆ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸਵੇਰੇ ਸੱਤ ਵਜੇ ਫੇਰ Harpreet Kaur ਦੇ ਪਿਤਾ ਗੁਰਬਚਨ ਸਿੰਘ Harpreet Kaur ਨੂੰ ਫੋਨ ਲਾਉਂਦੇ ਨੇ, ਪਰ ਫੋਨ ਤਾਂ ਅਜੇ ਵੀ ਨਹੀਂ ਮਿਲ ਰਿਹਾ ਹੁੰਦਾ। ਸੋ Delhi 'ਚ ਰਹਿੰਦੇ ਆਪਣੇ ਪੁੱਤ ਸੁਰਿੰਦਰ ਸਿੰਘ ਨੂੰ ਫੋਨ ਲਾਉਂਦੇ ਨੇ। ਸੁਰਿੰਦਰ ਕਹਿੰਦਾ ਹੈ ਕਿ ਪਾਪਾ, ਅਜੇ ਤੱਕ ਤਾਂ ਹਰਪ੍ਰੀਤ ਆਈ ਹੀ ਨਹੀਂ ਇੱਥੇ। ਹੁਣ ਟੈਨਸ਼ਨ ਪੈ ਜਾਂਦੀ ਹੈ ਤੇ ਇਸੇ ਫਿਕਰ 'ਚ Harpreet Kaur ਦਾ ਭਰਾ ਸੁਰਿੰਦਰ ਸਿੰਘ ਆਪਣੀ ਭੈਣ ਨੂੰ ਲੱਭਣ ਨਿਕਲ ਪੈਂਦਾ ਹੈ। ਉਹ ਨਿਊ Delhi ਰੇਲਵੇ ਸਟੇਸ਼ਨ ਤੇ ਜਾਂਦਾ ਹੈ ਸਭ ਤੋਂ ਪਹਿਲਾਂ। ਸ਼ਰਮ ਸ਼ਕਤੀ ਐਕਸਪ੍ਰੈਸ ਨਵੀਂ Delhi ਤੱਕ ਹੀ ਆਉਂਦੀ ਹੁੰਦੀ ਹੈ। ਉਹ ਪੂਰਾ ਸਟੇਸ਼ਨ ਛਾਨ ਮਾਰਦਾ ਹੈ, ਪਰ Harpreet Kaur ਕਿਤੇ ਵੀ ਨਹੀਂ ਲੱਭਦੀ। ਹੁਣ ਭਰਾ ਸੁਰਿੰਦਰ ਸਿੰਘ ਨੂੰ ਲੱਗਦਾ ਹੈ ਕਿ ਹੋਵੇ ਨਾ ਹੋਵੇ ਉਹ ਆਪਣੇ ਮੰਗੇਤਰ ਯੁਵਰਾਜ ਸਿੰਘ ਕੋਲ ਚਲੀ ਗਈ ਹੋਏਗੀ। ਉਹ ਯੁਵਰਾਜ ਨੂੰ ਫੋਨ ਲਾਉਂਦੇ ਨੇ। ਯੁਵਰਾਜ ਸਿੰਘ ਕਹਿੰਦਾ ਹੈ ਕਿ ਨਹੀਂ ਭਾਜੀ, ਹਰਪ੍ਰੀਤ ਇੱਥੇ ਤਾਂ ਆਈ ਹੀ ਨਹੀਂ। ਹੁਣ ਸੁਰਿੰਦਰ ਸਿੰਘ ਦੇ ਹੱਥ ਪੈਰ ਠੰਡੇ ਪੈਣੇ ਸ਼ੁਰੂ ਹੋ ਜਾਂਦੇ ਨੇ। ਯੁਵਰਾਜ ਪੁੱਛਦਾ ਹੈ ਕਿ ਹੋਇਆ ਕੀ? ਸੁਰਿੰਦਰ ਸਿੰਘ ਪੂਰੀ ਗੱਲ ਦੱਸਦੇ ਨੇ ਕਿ ਰਾਤ ਨੂੰ ਹਰਪ੍ਰੀਤ Kanpur ਤੋਂ Delhi ਲਈ ਨਿਕਲੀ ਸੀ, ਪਰ ਉਸ ਦਾ ਕੁਝ ਅਤਾ ਪਤਾ ਨਹੀਂ, ਫੋਨ ਵੀ ਨਹੀਂ ਲੱਗ ਰਿਹਾ। ਯੁਵਰਾਜ ਵੀ ਇਹ ਸੁਣ ਕੇ ਟੈਨਸ਼ਨ ਚ ਆਉਂਦਾ ਹੈ ਤੇ ਫਟਾਫਟ ਸੁਰਿੰਦਰ ਸਿੰਘ ਕੋਲ ਨਵੀਂ Delhi ਰੇਲਵੇ ਸਟੇਸ਼ਨ ਤੇ ਪਹੁੰਚ ਜਾਂਦਾ ਹੈ। ਦੋਨੋਂ ਇੱਕ ਵਾਰ ਫੇਰ ਨਿਊ Delhi ਰੇਲਵੇ ਸਟੇਸ਼ਨ ਦਾ ਹਰ ਕੋਨਾ ਛਾਨ ਮਾਰਦੇ ਨੇ, ਪਰ Harpreet Kaur ਕਿਤੇ ਵੀ ਨਹੀਂ ਮਿਲਦੀ।
ਹੁਣ ਪੂਰਾ ਦਿਨ ਇਸੇ ਤਰ੍ਹਾਂ ਲੰਘ ਜਾਂਦਾ ਹੈ। ਸਵੇਰ ਤੋਂ ਸ਼ਾਮ ਹੋ ਜਾਂਦੀ ਹੈ, ਪਰ Harpreet Kaur ਦਾ ਕੁਝ ਵੀ ਪਤਾ ਨਹੀਂ ਲੱਗਦਾ। ਸੁਰਿੰਦਰ ਸਿੰਘ ਆਪਣੇ ਪਿਤਾ ਗੁਰਬਚਨ ਸਿੰਘ ਨਾਲ ਫੋਨ ਤੇ ਕੰਟੈਕਟ 'ਚ ਹੁੰਦਾ ਹੈ। ਉਹਨਾਂ ਨੂੰ ਹਰ ਗੱਲ ਅਪਡੇਟ ਕਰ ਰਿਹਾ ਹੁੰਦਾ ਹੈ। ਉਹ ਵੀ ਚਿੰਤਾ 'ਚ ਹੁੰਦੇ ਨੇ। ਹੁਣ ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਹੱਥ ਵੱਸ ਕੁਝ ਨਹੀਂ ਰਿਹਾ, ਤਾਂ Harpreet Kaur ਦੇ father Gurbachan Singh Kanpur railway station ਦੇ ਜੀਆਰਪੀ ਥਾਣੇ ਪਹੁੰਚ ਜਾਂਦੇ ਨੇ ਤਾਂ ਕਿ ਉਹ ਧੀ ਦੀ ਮਿਸਿੰਗ ਰਿਪੋਰਟ ਫਾਈਲ ਕਰ ਸਕਣ। ਪਰ ਥਾਣਾ ਇੰਚਾਰਜ ਰਿਪੋਰਟ ਨਹੀਂ ਲਿਖਦਾ। ਉਹਨੂੰ ਸ਼ਾਇਦ ਇਹ ਗੱਲ ਬਾਹਲੀ ਸੀਰੀਅਸ ਲੱਗਦੀ ਨਹੀਂ। ਉਹ ਕਹਿੰਦਾ ਹੈ ਕਿ ਜਵਾਨ ਧੀ ਹੈ, ਕਿਤੇ ਕਿਸੇ ਨਾਲ ਘੁੰਮਣ ਫਿਰਨ ਨਿਕਲ ਗਈ ਹੋਊ, ਇੱਕ ਦੋ ਦਿਨ ਇੰਤਜ਼ਾਰ ਕਰੋ, ਨਹੀਂ ਆਈ ਤਾਂ ਲਿਖ ਲਵਾਂਗੇ ਰਿਪੋਰਟ। ਗੁਰਬਚਨ ਸਿੰਘ ਕੀ ਕਰਦੇ? ਉਹ ਬੁਝੇ ਜਿਹੇ ਮਨ ਨਾਲ ਘਰ ਵਾਪਸ ਆ ਜਾਂਦੇ ਨੇ, ਪਰ ਉਹ ਰਾਤ ਉਹਨਾਂ ਲਈ ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਲਈ ਬੇਹੱਦ ਔਖੀ ਹੁੰਦੀ ਹੈ। ਜ਼ਾਹਰ ਤੌਰ ਤੇ ਧੀ ਦਾ ਕੁਝ ਪਤਾ ਨਹੀਂ ਲੱਗ ਰਿਹਾ, ਪੁਲਿਸ ਹੱਥ ਪੱਲਾ ਨਹੀਂ ਫੜਾ ਰਹੀ, ਕੋਈ ਕਲੂ ਨਹੀਂ ਹੈ। ਉਹ ਕੀ ਕਰਦੇ? ਗੁਰਬਚਨ ਸਿੰਘ ਦੀ Kanpur ਦੀ ਸਿੱਖ ਕਮਿਊਨਿਟੀ 'ਚ ਕਾਫੀ ਇੱਜ਼ਤ ਹੁੰਦੀ ਹੈ। ਉਹ ਕੁਝ ਜਾਣਕਾਰਾਂ ਨਾਲ ਇਸ ਬਾਰੇ ਗੱਲ ਕਰਦੇ ਨੇ ਕਿ ਉਹ ਕਿਸ ਮੁਸੀਬਤ 'ਚ ਨੇ। ਫਿਰ ਇਹ ਗੱਲ ਮੀਡੀਆ ਤੱਕ ਵੀ ਕਾਫੀ ਹੱਦ ਤੱਕ ਪਹੁੰਚ ਜਾਂਦੀ ਹੈ। ਘਰ ਲੋਕ ਆਉਣੇ ਵੀ ਸ਼ੁਰੂ ਹੋ ਜਾਂਦੇ ਨੇ। ਫਿਰ ਬੰਦੇ ਇਕੱਠੇ ਕਰਕੇ ਗੁਰਬਚਨ ਸਿੰਘ ਜੀਆਰਪੀ ਥਾਣੇ ਫਿਰ ਤੋਂ ਜਾਂਦੇ ਨੇ। ਗਿਆਰਾਂ ਦਸੰਬਰ ਦੋ ਹਜ਼ਾਰ ਉੱਨੀ ਦੀ ਦੁਪਹਿਰ ਹੁੰਦੀ ਹੈ ਇਹ। ਇਸ ਵਾਰ ਪੁਲਿਸ ਨੂੰ ਵੀ ਨਜ਼ਰ ਆਉਂਦਾ ਹੈ ਕਿ ਬੰਦਾ ਇਕੱਲਾ ਨਹੀਂ, ਸੋ ਦਬਾਅ ਚ ਆ ਕੇ ਸਹੀ ਪਰ ਪੁਲਿਸ ਕੰਪਲੇਂਟ ਦਰਜ ਕਰ ਲੈਂਦੀ ਹੈ। ਗੁਰਬਚਨ ਸਿੰਘ ਤੇ ਨਾਲ ਆਏ ਉਹਨਾਂ ਦੇ ਜਾਣਨ ਵਾਲੇ ਪੁਲਿਸ ਨੂੰ ਨੌਂ ਦਸੰਬਰ ਦੀ ਰਾਤ ਦੀ ਸੀਸੀਟੀਵੀ ਫੁਟੇਜ ਦਿਖਾਉਣ ਨੂੰ ਕਹਿੰਦੇ ਨੇ। ਪਹਿਲਾਂ ਤਾਂ ਪੁਲਿਸ ਨਾ ਨੁੱਕਰ ਕਰਦੀ ਹੈ, ਪਰ ਪ੍ਰੈਸ਼ਰ ਪਾਉਣ ਤੇ ਉਹ ਫੁਟੇਜ ਦਿਖਾ ਦਿੰਦੀ ਹੈ। ਐਵੇਂ ਥੋੜੀ ਕਹਿੰਦੇ ਆ ਕਿ ਏਕਤਾ 'ਚ ਬਲ ਹੁੰਦਾ। ਉਸ ਫੁਟੇਜ 'ਚ Harpreet Kaur ਕੈਂਟ ਸਾਈਡ ਤੋਂ ਸਟੇਸ਼ਨ ਦੇ ਬਾਹਰ ਨਿਕਲਦੀ ਦਿਖਾਈ ਦਿੰਦੀ ਹੈ, ਪਰ ਉਸ ਦੇ ਬਾਅਦ ਫਿਰ ਪਤਾ ਨਹੀਂ ਲੱਗਦਾ ਕਿ ਉਹ ਕਿੱਥੇ ਗਈ। ਗੁਰਬਚਨ ਸਿੰਘ Kanpur ਦੇ ਜਵਾਹਰ ਨਗਰ 'ਚ ਰਹਿੰਦੇ ਹੁੰਦੇ ਨੇ। ਇਹ ਮੁਹੱਲਾ ਥਾਣਾ ਨਜ਼ੀਰਾਬਾਦ ਦੇ ਅੰਡਰ ਆਉਂਦਾ ਹੈ। ਸ਼ਾਮ ਪੰਜ ਵਜੇ ਉਹ ਫੇਰ ਆਪਣੇ ਜਾਣਕਾਰਾਂ ਨਾਲ ਨਜ਼ੀਰਾਬਾਦ ਜਾ ਪਹੁੰਚਦੇ ਨੇ। ਥਾਣਾ ਇੰਚਾਰਜ ਮਨੋਜ ਰਘੁਵੰਸ਼ੀ ਹੀ ਉੱਥੇ ਹੁੰਦੇ ਨੇ। ਥਾਣਾ ਇੰਚਾਰਜ ਗੁਰਬਚਨ ਸਿੰਘ ਦੀ ਗੱਲ ਧਿਆਨ ਨਾਲ ਸੁਣਦੇ ਨੇ। ਉਹ ਭਰੋਸਾ ਦਿਵਾਉਂਦੇ ਨੇ ਕਿ ਉਹਨਾਂ ਦੀ ਧੀ ਨੂੰ ਲੱਭਣ 'ਚ ਕੋਈ ਕਸਰ ਨਹੀਂ ਛੱਡੀ ਜਾਏਗੀ। ਬਾਰਾਂ ਦਸੰਬਰ ਦੀ ਦੁਪਹਿਰ ਤਿੰਨ ਵਜੇ Kanpur ਦੇ ਹੀ ਥਾਣੇ ਮਹਾਰਾਜਪੁਰ ਦੀ ਪੁਲਿਸ ਨੂੰ ਹਾਈਵੇ ਦੇ ਕੰਢੇ ਝਾੜੀਆਂ 'ਚ ਇੱਕ ਕੁੜੀ ਦੀ ਲਾਸ਼ ਮਿਲਣ ਦੀ ਇਨਫੋਰਮੇਸ਼ਨ ਮਿਲਦੀ ਹੈ। ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ। ਪੁਲਿਸ ਨੂੰ ਲਾਸ਼ ਦੇਖ ਕੇ ਲੱਗਦਾ ਹੈ ਕਿ ਇਸ ਕੁੜੀ ਦੀ ਉਮਰ ਇੱਕੀ ਬਾਈ ਸਾਲ ਤੋਂ ਉੱਤੇ ਨਹੀਂ ਹੋਏਗੀ, ਪਲੱਸ ਇਹਨੂੰ ਕਿਸੇ ਨੇ ਹੁਣੇ ਨਹੀਂ ਮਾਰਿਆ, ਇਸ ਦੀ ਬਾਡੀ ਨੂੰ ਇੱਥੇ ਪਿਆ ਦੋ ਤਿੰਨ ਦਿਨ ਤਾਂ ਹੋ ਚੁੱਕੇ ਹੋਣਗੇ। ਸਰੀਰ ਤੇ ਕੋਈ ਜ਼ਖਮ ਤਾਂ ਉਸ ਵਕਤ ਨਜ਼ਰ ਨਹੀਂ ਆਉਂਦਾ ਤੇ ਅਜਿਹੇ ਕੇਸਿਸ 'ਚ ਬਹੁਤ ਮੁਮਕਿਨ ਹੁੰਦਾ ਹੈ ਕਿ ਹੱਤਿਆ ਗਲਾ ਦਬਾ ਕੇ ਕੀਤੀ ਗਈ ਹੋਵੇ। ਕੋਈ ਅਜਿਹੀ ਚੀਜ਼ ਵੀ ਨਹੀਂ ਮਿਲਦੀ ਬਾਡੀ ਕੋਲੋਂ ਜਿਸ ਨਾਲ ਇਸ ਕੁੜੀ ਦੀ ਸ਼ਨਾਖਤ ਹੋ ਸਕੇ। ਤਾਂ ਪੁਲਿਸ ਇਸ ਕੁੜੀ ਦੀ ਇਨਫੋਰਮੇਸ਼ਨ Kanpur ਨਗਰ ਤੇ ਦਿਹਾਤ ਦੇ ਥਾਣਿਆਂ 'ਚ ਵਾਇਰਲੈਸ ਥਾਣੀ ਸਰਕੂਲੇਟ ਕਰ ਦਿੰਦੀ ਹੈ। ਜਦੋਂ ਇਹ ਇਨਫੋਰਮੇਸ਼ਨ ਨਜ਼ੀਰਾਬਾਦ ਥਾਣਾ ਇੰਚਾਰਜ ਕੋਲ ਪਹੁੰਚਦੀ ਹੈ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਦਾਂ ਤੇ ਨਹੀਂ ਕਿ ਉਹੀ ਗੁੰਮਸ਼ੁਦਾ ਕੁੜੀ ਹੋਵੇ।
ਉਹ ਫਟਾਫਟ ਹਰਪ੍ਰੀਤ ਕੌਰ ਦੇ ਪਿਤਾ ਗੁਰਬਚਨ ਸਿੰਘ ਨੂੰ ਫੋਨ ਲਾਉਂਦੇ ਨੇ ਤੇ ਉਹਨਾਂ ਨੂੰ ਨਾਲ ਲੈ ਕੇ ਜਾ ਕੇ ਮਹਾਰਾਜਪੁਰ ਜਾਂਦੇ ਨੇ। ਉੱਥੇ ਪਹੁੰਚ ਕੇ ਪਿਤਾ ਗੁਰਬਚਨ ਸਿੰਘ ਜ਼ੋਰ-ਜ਼ੋਰ ਦੀ ਰੋਂਦੇ ਨੇ, ਕਿਉਂਕਿ ਇਹ ਲਾਸ਼ ਉਹਨਾਂ ਦੀ ਬੇਟੀ ਹਰਪ੍ਰੀਤ ਕੌਰ ਦੀ ਹੀ ਹੁੰਦੀ ਹੈ। ਘਰ ਪਤਾ ਲੱਗਦਾ ਤਾਂ ਉੱਥੇ ਵੀ ਚੀਕ ਚਿਹਾੜਾ ਮਚ ਜਾਂਦਾ ਹੈ। ਕੱਲ ਤਾਂ ਕੁੜੀ ਦੀ ਇੰਗੇਜਮੈਂਟ ਸੀ ਤੇ ਅੱਜ ਉਸ ਦੀ ਲਾਸ਼ ਮਿਲੀ। ਕਿਸੇ ਪਰਿਵਾਰ ਵਾਸਤੇ ਵੀ ਇਹ ਦੁੱਖ ਜਰਨਾ ਸੌਖਾ ਨਹੀਂ। ਥਾਣਾ ਇੰਚਾਰਜ ਮਨੋਜ ਰਘੁਵੰਸ਼ੀ ਇਸ ਦੀ ਇਨਫੋਰਮੇਸ਼ਨ ਆਪਣੇ ਸੀਨੀਅਰਸ ਨੂੰ ਦਿੰਦੇ ਨੇ। ਕੁਝ ਦੇਰ ਬਾਅਦ ਐਸਐਸਪੀ ਆਨੰਦ ਦੇਵ ਤਿਵਾਰੀ, ਐਸਪੀ ਅਪਰਨਾ ਗੁਪਤਾ ਤੇ ਸੀਓ ਗੀਤਾਂਜਲੀ ਸਿੰਘ ਵੀ ਮੌਕੇ ਤੇ ਪਹੁੰਚ ਜਾਂਦੇ ਨੇ। ਹੁਣ Crime ਸੀਨ ਤੋਂ ਸੁਰਾਗ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਡੌਗ ਸਕੁਆਡ ਨੂੰ ਬੁਲਾਇਆ ਜਾਂਦਾ ਹੈ, ਪਰ ਕੋਈ ਹੱਥ ਨਹੀਂ ਲੱਗਦਾ। ਨਾ ਕੋਈ ਮੋਬਾਈਲ ਫੋਨ ਹੁੰਦਾ ਹੈ, ਨਾ ਹੀ ਬੈਗ, ਕਿਉਂਕਿ ਘਰੋਂ ਤੇ ਹਰਪ੍ਰੀਤ ਇਹ ਦੋਵੇਂ ਚੀਜ਼ਾਂ ਲੈ ਕੇ ਨਿਕਲੀ ਸੀ ਨਾ, ਪਰ ਇੱਥੇ ਕੁਝ ਨਹੀਂ ਹੁੰਦਾ। ਹੁਣ ਪੁਲਿਸ ਬਾਡੀ ਨੂੰ ਲਾਲਾ ਲਾਜਪਤ ਰਾਏ ਹਸਪੀਟਲ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਤੇਰਾਂ ਦਸੰਬਰ ਨੂੰ ਹਰਪ੍ਰੀਤ ਕੌਰ ਦੀ ਮੌਤ ਦੀ ਖਬਰ ਹੈਡਲਾਈਨ ਬਣ ਜਾਂਦੀ ਹੈ। ਉੱਥੇ ਦੇ ਸਿੱਖ ਭਾਈਚਾਰੇ 'ਚ ਕਾਫੀ ਰੋਸ ਹੁੰਦਾ ਹੈ। ਸਵੇਰ ਤੋਂ ਹੀ ਲੋਕ ਪੋਸਟਮਾਰਟਮ ਵਾਲੀ ਥਾਂ ਤੇ ਪਹੁੰਚਣ ਲੱਗਦੇ ਨੇ। ਭੀੜ ਇੰਨੀ ਹੋ ਜਾਂਦੀ ਹੈ ਕਿ ਵਿਧਾਇਕ ਤੇ ਹੋਰ ਸਿਆਸਤਦਾਨ ਵੀ ਉੱਥੇ ਪਹੁੰਚ ਜਾਂਦੇ ਨੇ। ਪੁਲਿਸ ਦੀ ਕਾਰਵਾਈ ਤੋਂ ਵੀ ਇਹ ਲੋਕ ਸੰਤੁਸ਼ਟ ਨਹੀਂ ਹੁੰਦੇ, ਸੋ ਉੱਥੇ ਨਾਅਰੇਬਾਜ਼ੀ ਵੀ ਜੰਮ ਕੇ ਹੁੰਦੀ ਹੈ। ਮਾਮਲਾ ਸੀਰੀਅਸ ਹੁੰਦਾ ਦੇਖ ਕੇ ਪੁਲਿਸ ਦੀ ਵੀ ਸੀਨੀਅਰਸ ਦੀ ਟੀਮ ਦਲ ਬਲ ਨਾਲ ਉੱਥੇ ਪਹੁੰਚ ਜਾਂਦੀ ਹੈ। ਇੱਥੋਂ ਤੱਕ ਕਿ ਪੁਲਿਸ ਨੂੰ ਹੋਰ ਥਾਣਿਆਂ ਤੋਂ ਐਕਸਟਰਾ ਫੋਰਸ ਵੀ ਬੁਲਾਣੀ ਪੈ ਜਾਂਦੀ ਹੈ। ਕੁਝ ਸਿਆਸਤਦਾਨ ਤੇ ਪੁਲਿਸ ਗੁਰਬਚਨ ਸਿੰਘ ਨਾਲ ਗੱਲ ਕਰਦੇ ਨੇ ਕਿ ਸਾਨੂੰ ਦੁੱਖ ਹੈ, ਪਰ ਅਸੀਂ ਮਾਹੌਲ ਖਰਾਬ ਨਾ ਕਰੀਏ। ਤਾਂ ਉੱਥੇ ਗੁਰਬਚਨ ਸਿੰਘ ਇਲਜ਼ਾਮ ਲਾਉਂਦੇ ਨੇ ਕਿ ਪੁਲਿਸ ਦੀ ਕਾਰਵਾਈ ਜੇ ਢਿੱਲੀ ਨਾ ਹੁੰਦੀ ਤਾਂ ਸ਼ਾਇਦ ਉਹਨਾਂ ਦੀ ਧੀ ਬਚ ਜਾਂਦੀ। ਗੱਲਬਾਤ ਕਰਨ ਤੋਂ ਬਾਅਦ ਗੁਰਬਚਨ ਸਿੰਘ ਦੀਆਂ ਕੁਝ ਸ਼ਰਤਾਂ ਤੇ ਭਰੋਸਾ ਮਿਲਣ ਦੇ ਬਾਅਦ ਮਾਹੌਲ ਸ਼ਾਂਤ ਹੋ ਜਾਂਦਾ ਹੈ। ਉਧਰ ਹਰਪ੍ਰੀਤ ਕੌਰ ਦਾ ਪੋਸਟਮਾਰਟਮ ਚੱਲ ਰਿਹਾ ਹੁੰਦਾ ਹੈ ਤੇ ਉਸ ਦੀ ਵੀਡੀਓਗ੍ਰਾਫੀ ਵੀ ਕੀਤੀ ਜਾ ਰਹੀ ਹੁੰਦੀ ਹੈ। ਡਾਕਟਰਸ ਵਿਸਰਾ ਦੇ ਨਾਲ ਹੀ ਸਲਾਈਡਸ ਬਣਾ ਕੇ ਡੀਐਨਏ ਸੈਂਪਲਸ ਜਾਂਚ ਲਈ ਸੇਵ ਕਰਕੇ ਰੱਖ ਲੈਂਦੇ ਨੇ। ਪੋਸਟਮਾਰਟਮ ਦੇ ਬਾਅਦ ਹਰਪ੍ਰੀਤ ਕੌਰ ਦੀ ਮ੍ਰਿਤਕ ਦੇਹ ਨੂੰ ਜਵਾਹਰ ਨਗਰ ਦੇ ਗੁਰਦੁਆਰਾ ਸਾਹਿਬ ਲੈ ਕੇ ਆਂਦਾ ਜਾਂਦਾ ਹੈ। ਇੱਥੇ ਜਥੇ ਦੀ ਮਹਿਲਾ ਪੁਲਿਸ ਮੁਲਾਜ਼ਮਾਂ ਨਾਲ ਝੜਪ ਵੀ ਹੁੰਦੀ ਹੈ। ਸੀਓ ਗੀਤਾਂਜਲੀ ਸਿੰਘ ਕਿਸੇ ਤਰ੍ਹਾਂ ਮਾਹੌਲ ਨੂੰ ਸ਼ਾਂਤ ਕਰਦੀ ਹੈ, ਉਹਨਾਂ ਨੂੰ ਸਮਝਾਉਂਦੀ ਹੈ, ਮਾਹੌਲ ਸਹੀ ਕਰਦੀ ਹੈ। ਫਿਰ ਕੜੀ ਸੁਰੱਖਿਆ 'ਚ ਹਰਪ੍ਰੀਤ ਕੌਰ ਦੀ ਮ੍ਰਿਤਕ ਦੇਹ ਨੂੰ ਲੈ ਕੇ ਜਾ ਕੇ ਅੰਤਮ ਵਿਦਾਈ ਦਿੱਤੀ ਜਾਂਦੀ ਹੈ। ਮਾਹੌਲ ਇੰਨਾ ਇਮੋਸ਼ਨਲ ਹੁੰਦਾ ਹੈ ਕਿ ਬਿਆਨ ਕਰਨਾ ਮੁਸ਼ਕਲ ਹੈ। ਜਿਸ ਦਿਨ ਮੰਗਣੀ ਸੀ, ਉਸ ਦਿਨ ਹੀ ਅਰਥੀ ਉੱਠਦੀ ਹੈ। ਕਿੰਨੇ ਝਟਕੇ ਵਾਲੀ ਗੱਲ ਹੈ ਇਹ। ਗਮ ਦਾ ਆਲਮ ਇਹ ਹੁੰਦਾ ਹੈ ਕਿ ਉਸ ਦਿਨ ਕਈ ਘਰਾਂ 'ਚ ਚੁੱਲ੍ਹਾ ਨਹੀਂ ਬਲਦਾ। ਐਸਐਸਪੀ ਅਨੰਤ ਦੇਵ ਵੀ ਇਸ ਕੇਸ ਨੂੰ ਲੈ ਕੇ ਬੇਹੱਦ ਸੰਜੀਦਾ ਹੁੰਦੇ ਨੇ। ਜ਼ਿੰਮੇਵਾਰੀ ਦਿੱਤੀ ਐਸਪੀ ਅਪਰਨਾ ਗੁਪਤਾ ਨੂੰ। ਉਹ ਅੱਗੋਂ ਇਸ ਕੇਸ ਲਈ ਇੱਕ ਸਪੈਸ਼ਲ ਟੀਮ ਗਠਿਤ ਕਰ ਦਿੰਦੇ ਨੇ।
ਹੁਣ ਮਾਮਲਾ ਗੁੰਮਸ਼ੁਦਗੀ ਦੀ ਜਗ੍ਹਾ ਤਿੰਨ ਸੌ ਦੋ ਦੋ ਸੌ ਇੱਕ ਚ ਤਬਦੀਲ ਹੋ ਚੁੱਕਾ ਹੁੰਦਾ ਹੈ, ਅਣਜਾਣ ਹਤਿਆਰਿਆਂ ਦੇ ਖਿਲਾਫ। ਹੁਣ ਇਹ ਟੀਮ ਪੋਸਟਮਾਰਟਮ ਰਿਪੋਰਟ ਦਾ ਨਿਰੀਖਣ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਹੱਤਿਆ ਗਲਾ ਦਬਾ ਕੇ ਕੀਤੀ ਗਈ ਸੀ। ਸਲਾਈਡ ਤੇ ਵਿਸਰਾ ਨੂੰ ਲਖਨਊ ਲੈਬ ਭੇਜ ਦਿੱਤਾ ਜਾਂਦਾ ਹੈ। ਇੰਨੀ ਦੇਰ ਹਰਪ੍ਰੀਤ ਕੌਰ ਦੇ ਪਿਤਾ ਗੁਰਬਚਨ ਸਿੰਘ ਦੇ ਬਿਆਨ ਦਰਜ ਕੀਤੇ ਜਾਂਦੇ ਨੇ। ਉਹ ਦੱਸਦੇ ਨੇ ਕਿ ਉਹਨਾਂ ਨੇ ਆਪਣੀ ਧੀ ਦਾ ਰਿਸ਼ਤਾ Delhi ਦੇ ਬੰਗਲਾ ਸਾਹਿਬ ਵਿੱਚ ਕੰਮ ਕਰਦੇ ਯੁਵਰਾਜ ਸਿੰਘ ਨਾਲ ਕੀਤਾ ਹੁੰਦਾ ਹੈ। ਤੇਰਾਂ ਦਸੰਬਰ ਨੂੰ ਉਹਨਾਂ ਦੀ ਇੰਗੇਜਮੈਂਟ ਸੀ Kanpur 'ਚ ਹੀ। ਉਹ ਇੰਗੇਜਮੈਂਟ ਲਈ ਸ਼ਾਪਿੰਗ ਕਰਨ ਨੌਂ ਤਰੀਕ ਨੂੰ Delhi ਦਾ ਕਹਿ ਕੇ ਨਿਕਲੀ ਸੀ, ਸਟੇਸ਼ਨ ਵੀ ਪਹੁੰਚੀ, ਪਰ ਉਸ ਤੋਂ ਬਾਅਦ ਜੋ ਹੋਇਆ ਤੁਹਾਡੇ ਸਾਹਮਣੇ ਹੈ। ਪੁਲਿਸ ਪੁੱਛਦੀ ਹੈ ਕਿ ਮ੍ਰਿਤਕਾ ਹਰਪ੍ਰੀਤ ਦਾ ਮੰਗੇਤਰ ਆਇਆ ਤੁਹਾਨੂੰ ਮਿਲਣ ਜਾਂ ਕ੍ਰੀਮੇਸ਼ਨ ਤੇ? ਇਸ ਤੇ ਪਿਤਾ ਗੁਰਬਚਨ ਸਿੰਘ ਨੂੰ ਵੀ ਧਿਆਨ ਆਉਂਦਾ ਹੈ ਕਿ ਉਹ ਤਾਂ ਮਿਲਣ ਤੱਕ ਨਹੀਂ ਆਇਆ, ਉਹਨੂੰ ਆਉਣਾ ਚਾਹੀਦਾ ਸੀ, ਬਣਦਾ ਸੀ ਉਸਦਾ, ਪਰ ਉਹ ਨਹੀਂ ਆਇਆ। ਬਾਰਾਂ ਦਸੰਬਰ ਨੂੰ ਉਸ ਨਾਲ ਗੱਲ ਹੋਈ ਸੀ, ਪਰ ਉਸ ਤੋਂ ਬਾਅਦ ਉਸ ਨਾਲ ਕੋਈ ਕੰਟੈਕਟ ਨਹੀਂ ਹੋਇਆ। ਯੁਵਰਾਜ ਦਾ ਮੋਬਾਈਲ we of C. Police ਨੂੰ ਇਹ ਗੱਲ ਅਜੀਬ ਲੱਗਦੀ ਹੈ ਕਿ ਜਿਸ ਦੀ ਹੋਣ ਵਾਲੀ ਪਤਨੀ ਦੀ ਹੱਤਿਆ ਹੋ ਗਈ ਹੋਵੇ, ਉਹਨੂੰ ਸਭ ਪਤਾ ਹੋਵੇ ਤੇ ਉਹ ਫਿਰ ਵੀ ਨਾ ਆਵੇ, ਇਦਾਂ ਕਿੱਦਾਂ ਹੋ ਸਕਦਾ ਹੈ? ਉੱਤੋਂ ਹੁਣ ਫੋਨ ਵੀ ਬੰਦ ਹੈ। ਪੁਲਿਸ ਹੁਣ ਪਹਿਲਾਂ ਰੇਲਵੇ ਸਟੇਸ਼ਨ ਜਾਂਦੀ ਹੈ, ਜਿੱਥੋਂ ਕੈਂਟ ਥਾਣੀ ਨਿਕਲਦਿਆਂ ਉਸ ਨੂੰ ਸੀਸੀਟੀਵੀ 'ਚ ਦੇਖਿਆ ਗਿਆ ਹੁੰਦਾ ਹੈ ਹਰਪ੍ਰੀਤ ਨੂੰ। ਫਿਰ ਬਾਜ਼ਾਰ 'ਚ ਲੱਗੇ ਇੱਕ ਸੀਸੀਟੀਵੀ 'ਚ ਹਰਪ੍ਰੀਤ ਫਿਰ ਨਜ਼ਰ ਆਉਂਦੀ ਹੈ, ਜਿਸ 'ਚ ਨੌਂ ਦਸੰਬਰ ਦੀ ਰਾਤ ਦਸ ਵਜੇ ਉਹ ਇਕੱਲੀ ਨਹੀਂ ਹੁੰਦੀ, ਉਸ ਨਾਲ ਤਿੰਨ ਬੰਦੇ ਹੁੰਦੇ ਨੇ ਤੇ ਇਹ ਸਭ ਕਾਰ 'ਚ ਬੈਠੇ ਹੁੰਦੇ ਨੇ। ਜਦੋਂ ਇਹ ਫੁਟੇਜ ਹਰਪ੍ਰੀਤ ਕੌਰ ਦੇ ਪਿਤਾ ਗੁਰਬਚਨ ਸਿੰਘ ਨੂੰ ਦਿਖਾਈ ਜਾਂਦੀ ਹੈ ਕਿ ਕੀ ਤੁਸੀਂ ਇਹਨਾਂ ਸਿੱਖ ਬੰਦਿਆਂ ਚੋਂ ਕਿਸੇ ਨੂੰ ਜਾਣਦੇ ਹੋ, ਤਾਂ ਉਹ ਇੱਕ ਨੂੰ ਤਾਂ ਫੌਰਨ ਪਹਿਚਾਨ ਲੈਂਦੇ ਨੇ। ਇਹ ਹਰਪ੍ਰੀਤ ਕੌਰ ਦਾ ਮੰਗੇਤਰ ਯੁਵਰਾਜ ਸਿੰਘ ਹੀ ਹੁੰਦਾ ਹੈ, ਬਾਕੀ ਦੋਹਾਂ ਨੂੰ ਉਹ ਨਹੀਂ ਪਛਾਣਦੇ ਹੁੰਦੇ। ਹੁਣ ਹਰਪ੍ਰੀਤ ਕੌਰ ਤੇ ਯੁਵਰਾਜ ਸਿੰਘ ਦੀਆਂ ਕਾਲ ਮੈਸੇਜੇਸ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਨੌਂ ਦਸੰਬਰ ਰਾਤ ਹਰਪ੍ਰੀਤ ਤੇ ਯੁਵਰਾਜ ਚ ਆਪਸ 'ਚ ਬਹੁਤ ਵਾਰ ਗੱਲ ਹੋਈ ਹੁੰਦੀ ਹੈ। ਪਲੱਸ ਹਰਪ੍ਰੀਤ ਨੇ ਆਪਣੇ ਫੋਨ ਤੋਂ ਲਾਸਟ ਮੈਸੇਜ ਵੀ ਯੁਵਰਾਜ ਸਿੰਘ ਨੂੰ ਹੀ ਭੇਜਿਆ ਹੁੰਦਾ ਹੈ, ਪਰ ਯੁਵਰਾਜ ਕਿਸੇ ਹੋਰ ਨੰਬਰ ਤੋਂ ਗੱਲ ਕਰ ਰਿਹਾ ਹੁੰਦਾ ਹੈ ਹਰਪ੍ਰੀਤ ਨਾਲ। ਇਸ ਤੋਂ ਪਹਿਲਾਂ ਤਾਂ ਨੌਂ ਦਸੰਬਰ ਦੀ ਰਾਤ ਯੁਵਰਾਜ ਦੀ ਲੋਕੇਸ਼ਨ Delhi ਦੀ ਹੀ ਮਿਲ ਰਹੀ ਹੁੰਦੀ ਹੈ। ਪੁਲਿਸ ਸਮਝ ਜਾਂਦੀ ਹੈ ਕਿ ਯੁਵਰਾਜ ਨੇ ਇੱਥੇ ਚਤੁਰਾਈ ਦਿਖਾਈ ਹੈ। ਪੁਲਿਸ ਨੂੰ ਉਸ ਤੇ ਸ਼ੱਕ ਨਾ ਹੋਵੇ ਤਾਂ ਉਹ ਆਪਣਾ ਇੱਕ ਮੋਬਾਈਲ ਘਰ Delhi ਹੀ ਛੱਡ ਗਿਆ ਹੋਣਾ। ਹੱਤਿਆ 'ਚ ਕਾਰ ਦੀ ਵਰਤੋਂ ਵੀ ਹੋਈ ਹੁੰਦੀ ਹੈ। ਹੁਣ ਅਗਲੀ ਜਾਂਚ ਤੇ ਕੜੀਆਂ ਜੋੜਨ ਪੁਲਿਸ ਬਾਰਾਂ ਟੋਲ ਪਲਾਜ਼ਾ ਵੀ ਪਹੁੰਚਦੀ ਹੈ, ਕਿਉਂਕਿ ਇਸੇ ਟੋਲ ਪਲਾਜ਼ਾ ਥਾਣੀ Kanpur ਸ਼ਹਿਰ ਤੋਂ Delhi ਆਗਰਾ ਦੀ ਕਨੈਕਟੀਵਿਟੀ ਹੁੰਦੀ ਹੈ। ਪੁਲਿਸ ਨੇ ਜਦੋਂ ਉੱਥੋਂ ਦੇ ਸੀਸੀਟੀਵੀ ਫੁਟੇਜ ਦੇਖੇ ਤਾਂ ਦੰਗ ਰਹਿ ਗਏ। Delhi ਨੰਬਰ ਦੀ ਟੈਕਸੀ ਵੈਗਨਾਰ ਕਾਰ ਕਈ ਵਾਰ ਟੋਲ ਤੋਂ ਇੱਧਰ-ਉੱਧਰ ਕ੍ਰਾਸ ਹੋਈ ਹੁੰਦੀ ਹੈ। ਨੌਂ ਦਸੰਬਰ ਦੀ ਰਾਤ ਉਹ ਟੈਕਸੀ Kanpur ਸਿਟੀ ਪਹੁੰਚੀ ਸੀ। ਰਾਤ ਬਾਰਾਂ ਵੱਜ ਕੇ ਛੱਤੀ ਮਿੰਟ ਤੇ ਉਹ ਟੈਕਸੀ Delhi ਵੱਲ ਨੂੰ ਨਿਕਲ ਗਈ। ਫਿਰ ਪੰਤਾਲੀ ਮਿੰਟ ਬਾਅਦ ਰਾਤ ਇੱਕ ਵੱਜ ਕੇ ਉੱਨੀ ਮਿੰਟ ਤੇ ਕਾਰ ਵਾਪਸ Kanpur ਦੇ ਵੱਲ ਆਈ ਤੇ ਫਿਰ ਰਾਤ ਤਿੰਨ ਵੱਜ ਕੇ ਛੱਤੀ ਮਿੰਟ ਤੇ Delhi ਦੇ ਵੱਲ ਗਈ। ਹੁਣ ਕਾਰ ਦੀ ਡਿਟੇਲ ਨਿਕਲਵਾਈ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਕਾਰ ਦੀ ਰਜਿਸਟ੍ਰੇਸ਼ਨ Delhi 'ਚ ਰਹਿਣ ਵਾਲੇ ਸੁਖਵਿੰਦਰ ਸਿੰਘ ਦੇ ਨਾਂ ਤੇ ਹੈ। ਇੱਕ ਹੋਰ ਸ਼ੱਕੀ ਮੋਬਾਈਲ ਨੰਬਰ ਦੀ ਜਾਣਕਾਰੀ ਜੁਟਾਈ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਨੰਬਰ Amritsar ਦੇ ਇੱਕ ਪਿੰਡ ਨਿਵਾਸੀ ਸੁਖਚੈਨ ਸਿੰਘ ਦੇ ਨਾਂ ਤੇ ਹੈ। Harpreet Kaur ਦਾ ਮੰਗੇਤਰ ਵੀ ਇਸੇ ਪਿੰਡ ਦਾ ਰਹਿਣ ਵਾਲਾ ਹੁੰਦਾ ਹੈ। ਹੁਣ ਪੁਲਿਸ ਪਾਰਟੀ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ Delhi ਤੇ Punjab ਰਵਾਨਾ ਹੋ ਜਾਂਦੀ ਹੈ। ਪੰਦਰਾਂ ਦਸੰਬਰ ਦੋ ਹਜ਼ਾਰ ਉੱਨੀ ਨੂੰ ਪੁਲਿਸ ਯੁਵਰਾਜ ਸਿੰਘ ਦੀ ਤਲਾਸ਼ Delhi ਦੇ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਪਹੁੰਚਦੀ ਹੈ। ਪਤਾ ਲੱਗਦਾ ਹੈ ਕਿ ਯੁਵਰਾਜ ਸਿੰਘ ਦਾ ਅਸਲੀ ਨਾਮ ਜੁਗਰਾਜ ਸਿੰਘ ਹੈ। ਪੰਜ ਦਸੰਬਰ ਤੋਂ ਉਹ ਡਿਊਟੀ ਤੇ ਨਹੀਂ ਆ ਰਿਹਾ। ਜਦੋਂ ਪੁਲਿਸ ਨੂੰ ਜੁਗਰਾਜ ਸਿੰਘ ਨਹੀਂ ਮਿਲਿਆ ਤਾਂ Punjab ਉਹ ਉਸਦੇ ਸਾਥੀ ਦੇ ਘਰ ਛਾਪਾ ਮਾਰਦੀ ਹੈ। ਸੁਖਚੈਨ ਸਿੰਘ ਤਾਂ ਫਰਾਰ ਹੁੰਦਾ ਹੈ, ਜੁਗਰਾਜ ਵੀ। ਉਹਨਾਂ ਦੇ ਮੋਬਾਈਲ ਫੋਨਸ ਵੀ ਬੰਦ ਹੁੰਦੇ ਨੇ। ਇਸ ਤੋਂ ਬਾਅਦ ਟੀਮ ਨੇ ਸੁਖਵਿੰਦਰ ਸਿੰਘ ਦੇ ਘਰ ਦਬਿਸ਼ ਦਿੱਤੀ। ਸੁਖਵਿੰਦਰ ਸਿੰਘ ਘਰ ਸੀ ਤੇ ਆਰਾਮ ਨਾਲ ਆਪਣਾ ਸੌ ਰਿਹਾ ਹੁੰਦਾ ਹੈ। ਪੁਲਿਸ ਉਹਨੂੰ ਦਬੋਚ ਲੈਂਦੀ ਹੈ ਤੇ ਕਾਰ ਵੀ ਕਬਜ਼ੇ 'ਚ ਲੈ ਲੈਂਦੀ ਹੈ, ਉਹੀ ਵੈਗਨਾਰ। ਪੁਲਿਸ ਇਸ ਨੂੰ ਤੇ ਕਾਰ ਦੋਵਾਂ ਨੂੰ Kanpur ਲੈ ਆਉਂਦੀ ਹੈ। ਹੁਣ ਥਾਣੇ ਜਾ ਕੇ ਸਖਤੀ ਨਾਲ ਪੁੱਛਤਾਛ ਹੁੰਦੀ ਹੈ ਤਾਂ ਸੁਖਵਿੰਦਰ ਸਿੰਘ ਆਪਣਾ ਗੁਨਾਹ ਕਬੂਲ ਕਰ ਲੈਂਦਾ ਹੈ। ਉਸੇ ਦੀ ਨਿਸ਼ਾਨਦੇਹੀ ਤੇ ਕਾਰ ਦੀ ਡਿੱਕੀ ਚੋਂ ਮ੍ਰਿਤਕਾ Harpreet Kaur ਦਾ ਟਰਾਲੀ ਬੈਗ ਤੇ ਮੋਬਾਈਲ ਫੋਨ ਬਰਾਮਦ ਕੀਤਾ ਜਾਂਦਾ ਹੈ। ਸੁਖਵਿੰਦਰ ਸਿੰਘ ਦੱਸਦਾ ਹੈ ਕਿ Harpreet Kaur ਦੀ ਹੱਤਿਆ ਜੁਗਰਾਜ ਸਿੰਘ ਤੇ ਉਸਦੇ ਪਿੰਡ ਦੇ ਦੋਸਤ ਸੁਖਚੈਨ ਸਿੰਘ ਨੇ ਮਿਲ ਕੇ ਰਚੀ ਸੀ। ਉਸਨੇ ਵੀ ਇਸ 'ਚ ਸਹਿਯੋਗ ਕੀਤਾ ਸੀ। ਹੱਤਿਆ ਦੇ ਬਾਅਦ ਮ੍ਰਿਤਕ ਦੇਹ ਨੂੰ ਟਿਕਾਣੇ ਲਾਉਣ ਦੇ ਬਾਅਦ ਤਿੰਨੋਂ ਰਾਤ ਨੂੰ ਹੀ Delhi ਦੇ ਲਈ ਰਵਾਨਾ ਹੋ ਗਏ ਸਨ। ਕਾਰ ਇਸੇ ਸੁਖਵਿੰਦਰ ਸਿੰਘ ਦੀ ਹੀ ਹੁੰਦੀ ਹੈ, ਜੋ Delhi 'ਚ ਇਸ ਨੂੰ ਟੈਕਸੀ ਵਾਂਗ ਚਲਾਉਂਦਾ ਹੁੰਦਾ ਹੈ। ਉਹ ਕਹਿੰਦਾ ਹੈ ਕਿ ਮੈਂ ਇਹ ਕਤਲ 'ਚ ਸ਼ਾਮਲ ਨਹੀਂ ਹੋਣਾ ਚਾਹੁੰਦਾ ਸੀ, ਪਰ ਦੋਸਤ ਜੁਗਰਾਜ ਕਰਕੇ ਹੋ ਗਿਆ। ਹੁਣ ਇਸ ਕਨਫੈਸ਼ਨ ਤੋਂ ਬਾਅਦ ਪੁਲਿਸ ਸੁਖਵਿੰਦਰ ਸਿੰਘ ਨੂੰ ਪ੍ਰੈਸ ਸਾਹਮਣੇ ਪੇਸ਼ ਕਰਦੀ ਹੈ, ਕਿਉਂਕਿ ਮੀਡੀਆ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਹੈ। ਹੁਣ ਸੁਣੋ ਸ਼ੁਰੂ ਤੋਂ ਪੂਰੀ ਗੱਲ ਜੋ ਇਸ ਕੇਸ ਨੂੰ ਅੰਜਾਮ ਦੇਗੀ। ਯੂਪੀ ਦੇ Kanpur 'ਚ ਨਜ਼ੀਰਾਬਾਦ ਥਾਣਾ ਅੰਡਰ ਇੱਕ ਮੁਹੱਲਾ ਹੈ ਜਵਾਹਰ ਨਗਰ। ਇਸੇ ਮੁਹੱਲੇ 'ਚ ਸਥਿਤ ਗੁਰਦੁਆਰਾ ਸਾਹਿਬ 'ਚ ਗੁਰਬਚਨ ਸਿੰਘ ਆਪਣੇ ਟੱਬਰ ਨਾਲ ਰਹਿੰਦੇ ਹੁੰਦੇ ਆ। ਉਹਨਾਂ ਦੇ ਪਰਿਵਾਰ 'ਚ ਪਤਨੀ ਗੁਰਪ੍ਰੀਤ ਕੌਰ ਦੇ ਇਲਾਵਾ ਦੋ ਪੁੱਤ ਸੁਰਿੰਦਰ ਸਿੰਘ, ਮਹਿੰਦਰ ਸਿੰਘ ਤੇ ਦੋ ਧੀਆਂ ਹਰਪ੍ਰੀਤ ਤੇ ਜਗਪ੍ਰੀਤ ਕੌਰ ਹੁੰਦੇ ਨੇ। ਗੁਰਬਚਨ ਸਿੰਘ ਗੁਰਦੁਆਰਾ ਸਾਹਿਬ 'ਚ ਸੇਵਾਦਾਰ ਹੁੰਦੇ ਨੇ। ਪੈਸਾ ਬਹੁਤ ਨਹੀਂ ਹੁੰਦਾ, ਪਰ ਇੱਜ਼ਤ ਪੂਰੀ ਹੁੰਦੀ ਆ ਇਹਨਾਂ ਦੇ ਪਰਿਵਾਰ ਦੀ। Harpreet Kaur ਇਹਨਾਂ ਦੀ ਸਭ ਤੋਂ ਛੋਟੀ ਤੇ ਲਾਡਲੀ ਕੁੜੀ ਹੁੰਦੀ ਹੈ। ਪੜ੍ਹਾਈ 'ਚ ਹੁਸ਼ਿਆਰ, ਗੱਤਕਾ ਵੀ ਸਿੱਖਦੀ ਆ, ਗੁਰਦੁਆਰਾ ਸਾਹਿਬ ਵਿੱਚ ਸੇਵਾਦਾਰ ਹੁੰਦੀ ਆ, ਸੋਹਣੀ ਰੱਜ ਕੇ। Harpreet Kaur ਦਾ ਇੱਕ ਭਰਾ ਸੁਰਿੰਦਰ ਸਿੰਘ Delhi ਦੇ ਚਾਂਦਨੀ ਚੌਕ 'ਚ ਆਪਣੇ ਪਰਿਵਾਰ ਨਾਲ ਰਹਿੰਦਾ ਹੁੰਦਾ ਹੈ। ਹਰਪ੍ਰੀਤ ਕਈ ਵਾਰ ਆਪਣੇ ਭਰਾ ਕੋਲ Delhi ਰਹਿਣ ਚਲੀ ਜਾਂਦੀ ਤੇ ਉੱਥੇ ਰਹਿੰਦਿਆਂ ਉਹ ਬਹੁਤ ਵਾਰ ਸ੍ਰੀ ਬੰਗਲਾ ਸਾਹਿਬ ਮੱਥਾ ਟੇਕਣ ਵੀ ਜਾਂਦੀ ਰਹਿੰਦੀ। ਇੱਕ ਵਾਰ ਆਪਣੇ ਮਾਪਿਆਂ ਨਾਲ ਉਹ ਆਪਣੇ ਦੂਜੇ ਭਰਾ ਮਹਿੰਦਰ ਸਿੰਘ ਲਈ ਸ੍ਰੀ ਬੰਗਲਾ ਸਾਹਿਬ ਕੁੜੀ ਵੇਖਣ ਗਈ। ਇੱਥੇ ਹੀ ਉਸ ਦੀ ਮੁਲਾਕਾਤ ਇੱਕ ਸਿੱਖ ਨੌਜਵਾਨ ਯੁਵਰਾਜ ਸਿੰਘ ਨਾਲ ਹੁੰਦੀ ਹੈ। ਦੋਨੋਂ ਇੱਕ ਦੂਜੇ ਵੱਲ ਅਟਰੈਕਟ ਹੋ ਜਾਂਦੇ ਨੇ ਪਹਿਲੀ ਹੀ ਨਜ਼ਰ 'ਚ। ਹੁਣ ਇਹਨਾਂ ਦੀਆਂ ਗੱਲਾਂ ਸ਼ੁਰੂ ਹੁੰਦੀਆਂ ਨੇ ਫੋਨ ਤੇ, ਫਿਰ ਮੁਲਾਕਾਤਾਂ ਤੇ ਫਿਰ ਪਿਆਰ। ਹੁਣ ਹਰਪ੍ਰੀਤ Kanpur ਵੀ ਚਲੀ ਜਾਂਦੀ ਤਾਂ ਇਹ ਦੋਵੇਂ ਫੋਨ ਤੇ ਲੱਗੇ ਰਹਿੰਦੇ। ਇੱਦਾਂ ਲੱਗਦਾ ਹੁੰਦਾ ਕਿ ਜਿਵੇਂ ਇਹ ਦੋਵੇਂ ਇੱਕ ਦੂਜੇ ਲਈ ਹੀ ਬਣੇ ਨੇ।
ਇੱਕ ਵਾਰ ਹਰਪ੍ਰੀਤ ਕੌਰ ਦੇ ਭਰਾ ਸੁਰਿੰਦਰ ਸਿੰਘ ਦਾ Delhi ਵਿੱਚ ਐਕਸੀਡੈਂਟ ਹੋ ਜਾਂਦਾ ਹੈ। ਹਰਪ੍ਰੀਤ ਮਾਪਿਓ ਸਹਿਤ Delhi ਆਉਂਦੀ ਹੈ। ਯੁਵਰਾਜ ਨੂੰ ਪਤਾ ਲੱਗਦਾ ਹੈ ਤਾਂ ਉਹ ਵੀ ਉਸ ਦੇ ਭਰਾ ਦੀ ਖਬਰ ਲੈਣ ਚਲਾ ਜਾਂਦਾ ਹੈ। ਉੱਥੇ ਹੀ ਹਰਪ੍ਰੀਤ ਕੌਰ ਆਪਣੇ ਪੇਰੈਂਟਸ ਨਾਲ ਯੁਵਰਾਜ ਦੀ ਮੁਲਾਕਾਤ ਕਰਾਉਂਦੀ ਹੈ। ਹਾਲਾਂਕਿ ਹਰਪ੍ਰੀਤ ਕੌਰ ਯੁਵਰਾਜ ਬਾਰੇ ਘਰ ਉਦਾਂ ਦੱਸ ਚੁੱਕੀ ਹੁੰਦੀ ਹੈ, ਪਰ ਮਿਲਣਾ ਪਹਿਲੀ ਵਾਰ ਹੋ ਰਿਹਾ ਹੁੰਦਾ ਹੈ। ਘਰਦਿਆਂ ਨੂੰ ਵੀ ਇਹ ਸੋਹਣਾ ਸੁਨੱਖਾ ਸਿੱਖ ਮੁੰਡਾ ਪਸੰਦ ਆ ਜਾਂਦਾ ਹੈ, ਨੌਕਰੀ ਵੀ ਕਰਦਾ ਹੁੰਦਾ ਹੈ, ਉਹ ਉਸ ਨੂੰ ਉੱਥੇ ਹੀ ਸ਼ਗਨ ਫੜਾ ਦਿੰਦੇ ਨੇ। ਇੱਕ ਦਿਨ ਕਿਸੇ ਤਰ੍ਹਾਂ ਹਰਪ੍ਰੀਤ ਕੌਰ ਨੂੰ ਯੁਵਰਾਜ ਸਿੰਘ ਦਾ ਇੱਕ ਬਹੁਤ ਵੱਡਾ ਰਾਜ਼ ਪਤਾ ਲੱਗ ਜਾਂਦਾ ਹੈ। ਉਹ ਇਹ ਕਿ ਯੁਵਰਾਜ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਤੇ ਉਸ ਦਾ ਇੱਕ ਬੱਚਾ ਵੀ ਹੈ ਤੇ ਇਸ ਦੇ ਬੀਵੀ ਬੱਚੇ Amritsar ਦੇ ਉਸ ਪਿੰਡ ਵਿੱਚ ਹੀ ਰਹਿੰਦੇ ਨੇ ਤੇ ਇੱਥੇ ਬੰਗਲਾ ਸਾਹਿਬ ਆਪਣੇ ਮਾਪਿਓ ਨਾਲ ਰਹਿੰਦਾ ਹੈ। ਇਸ ਗੱਲ ਤੋਂ ਬਾਅਦ ਹਰਪ੍ਰੀਤ ਤੇ ਯੁਵਰਾਜ ਦਾ ਖੂਬ ਝਗੜਾ ਹੁੰਦਾ ਹੈ, ਪਰ ਐਂਡ ਤੇ ਯੁਵਰਾਜ ਮਾਫੀ ਮੰਗ ਲੈਂਦਾ ਹੈ। ਕਿਸੇ ਤਰ੍ਹਾਂ ਹਰਪ੍ਰੀਤ ਨੂੰ ਫਿਰ ਗੱਲਾਂ 'ਚ ਲਾ ਲੈਂਦਾ ਹੈ। ਉੱਤੋਂ ਹਰਪ੍ਰੀਤ ਕੌਰ ਵੀ ਯੁਵਰਾਜ ਦੇ ਪਿਆਰ 'ਚ ਇੰਨੀ ਪਾਗਲ ਹੁੰਦੀ ਹੈ ਕਿ ਉਹ ਵਿਆਹ ਤੋਂ ਪਿੱਛੇ ਨਹੀਂ ਹਟਦੀ, ਸਗੋਂ ਉਹ ਤਾਂ ਯੁਵਰਾਜ ਸਿੰਘ ਤੇ ਛੇਤੀ ਇੰਗੇਜਮੈਂਟ ਤੇ ਫਿਰ ਵਿਆਹ ਕਰਾਉਣ ਦਾ ਦਬਾਅ ਬਣਾਉਣ ਲੱਗਦੀ ਹੈ ਕਿ ਕਿਤੇ ਆਪਣੀ ਘਰਵਾਲੀ ਤੇ ਬੱਚੇ ਖਾਤਰ ਮੁਕਰ ਨਾ ਜਾਏ। ਪਰ ਯੁਵਰਾਜ ਦੇ ਵਿਆਹ ਵਾਲੀ ਗੱਲ ਉਹ ਆਪਣੇ ਟੱਬਰ ਨੂੰ ਨਹੀਂ ਦੱਸਦੀ। ਹਰਪ੍ਰੀਤ ਕੌਰ ਨੂੰ ਜਲਦੀ ਚ ਦੇਖ ਉਸਦੇ ਮਾਪਿਓ ਇੰਗੇਜਮੈਂਟ ਦੀ ਡੇਟ ਤੇਰਾਂ ਦਸੰਬਰ ਦੀ ਫਿਕਸ ਕਰ ਦਿੰਦੇ ਨੇ। ਯੁਵਰਾਜ ਵੀ ਰਾਜ਼ੀ ਹੋ ਜਾਂਦਾ ਹੈ। ਯੁਵਰਾਜ ਸਿੰਘ ਹਰਪ੍ਰੀਤ ਕੌਰ ਦਾ ਸਾਥ ਤਾਂ ਚਾਹੁੰਦਾ ਸੀ, ਪਰ ਇਹ ਇੰਗੇਜਮੈਂਟ ਨਹੀਂ ਸੀ ਕਰਨਾ ਚਾਹੁੰਦਾ ਕਿਉਂਕਿ ਉਹ ਆਪਣਾ ਪਰਿਵਾਰ ਛੱਡਣ ਨੂੰ ਤਿਆਰ ਨਹੀਂ ਸੀ। ਉਸਨੇ ਰਿੰਗ ਸੈਰੇਮਨੀ ਦਾ ਵਿਰੋਧ ਵੀ ਕੀਤਾ ਸੀ ਕਿਉਂਕਿ ਉਹ ਸਿਰਫ ਫਨ ਚਾਹੁੰਦਾ ਸੀ, ਪਰ ਹਰਪ੍ਰੀਤ ਨੇ ਉਹਨੂੰ ਧਮਕੀ ਦਿੱਤੀ ਸੀ ਕਿ ਜੇ ਤੂੰ ਮੰਗਣੀ ਨਾ ਕੀਤੀ ਤਾਂ ਮੈਂ ਤੇਰੀ ਪੋਲ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਜਾ ਕੇ ਖੋਲ ਦਵਾਂਗੀ ਤੇ ਤੇਰੇ ਪਰਿਵਾਰ ਅੱਗੇ ਵੀ, ਫੇਰ ਨਾ ਰਹੇਗੀ ਨੌਕਰੀ ਤੇ ਨਾ ਪਰਿਵਾਰ। ਹਰਪ੍ਰੀਤ ਕੌਰ ਮਨ ਹੀ ਮਨ ਯੁਵਰਾਜ ਨੂੰ ਆਪਣਾ ਸਭ ਕੁਝ ਮੰਨ ਬੈਠੀ ਸੀ, ਪਰ ਯੁਵਰਾਜ ਨੇ ਪ੍ਰੈਸ਼ਰ 'ਚ ਆ ਕੇ ਮੰਗਣੀ ਲਈ ਹਾਂ ਤਾਂ ਕਰਤੀ ਸੀ, ਪਰ ਉਹ ਅਜੇ ਵੀ ਇਸ ਚੀਜ਼ ਲਈ ਰੈਡੀ ਨਹੀਂ ਸੀ। ਜਿਵੇਂ ਜਿਵੇਂ ਇੰਗੇਜਮੈਂਟ ਦਾ ਦਿਨ ਨੇੜੇ ਆ ਰਿਹਾ ਸੀ, ਉਸ ਦੀ ਟੈਨਸ਼ਨ ਵੱਧਦੀ ਜਾ ਰਹੀ ਸੀ। ਸੋ ਫਾਈਨਲੀ ਇਸ ਦੇ ਦਿਮਾਗ 'ਚ ਇੱਕ ਪਲਾਨ ਘਰ ਕਰਦਾ ਹੈ, ਜਿਸ 'ਚ ਇਸਨੇ ਆਪਣੇ ਪਿੰਡ ਦੇ ਸੁਖਚੈਨ ਸਿੰਘ ਤੇ Delhi ਦੇ ਸੁਖਵਿੰਦਰ ਸਿੰਘ ਨੂੰ ਲੱਖ ਲੱਖ ਦਾ ਲਾਲਚ ਦੇ ਕੇ ਆਪਣੇ ਨਾਲ ਰਲਾਇਆ। ਇਸ ਦਰਮਿਆਨ ਯੁਵਰਾਜ ਸਿੰਘ ਹਰਪ੍ਰੀਤ ਕੌਰ ਨਾਲ ਤੇ ਉਸ ਦੇ ਪਰਿਵਾਰ ਨਾਲ ਵਧੀਆ ਵਧੀਆ ਗੱਲਾਂ ਕਰਦਾ ਹੈ ਰੈਗੂਲਰ, ਤਾਂ ਕਿ ਉਸ ਬਾਰੇ ਕਿਸੇ ਦੇ ਦਿਮਾਗ 'ਚ ਕੋਈ ਸ਼ੱਕ ਹੀ ਨਾ ਜਾਏ। ਗੱਲਾਂ ਗੱਲਾਂ 'ਚ ਯੁਵਰਾਜ ਨੂੰ ਇਹ ਪਤਾ ਲੱਗਦਾ ਹੈ ਕਿ ਹਰਪ੍ਰੀਤ ਕੌਰ ਨੌਂ ਦਸੰਬਰ ਨੂੰ Delhi ਆ ਰਹੀ ਹੈ ਇੰਗੇਜਮੈਂਟ ਦੀ ਸ਼ਾਪਿੰਗ ਲਈ। ਸੋ ਇਹਨੂੰ ਲੱਗਿਆ ਕਿ ਇਹ ਇਹੀ ਮੌਕਾ ਹੈ ਜਦੋਂ ਉਹ ਹਰਪ੍ਰੀਤ ਤੋਂ ਛੁਟਕਾਰਾ ਪਾ ਸਕਦਾ ਹੈ। ਨੌਂ ਦਸੰਬਰ ਦੋ ਹਜ਼ਾਰ ਉੱਨੀ ਦੀ ਸਵੇਰ ਗਿਆਰਾਂ ਵਜੇ ਇਹ ਤਿੰਨੋਂ ਵੈਗਨਾਰ ਤੇ Delhi ਤੋਂ Kanpur ਲਈ ਰਵਾਨਾ ਹੁੰਦੇ ਨੇ। ਯੁਵਰਾਜ ਨੇ ਆਪਣਾ ਇੱਕ ਫੋਨ ਘਰ ਹੀ ਛੱਡ ਦਿੱਤਾ ਕਿ ਲੋਕੇਸ਼ਨ ਟਰੇਸ ਨਾ ਹੋ ਸਕੇ। ਰਸਤੇ 'ਚ ਉਹ ਹਰਪ੍ਰੀਤ ਤੇ ਉਸ ਦੀ ਮਾਂ ਨਾਲ ਗੱਲਾਂ ਕਰਦਾ ਆਉਂਦਾ ਹੈ।
ਪਰ ਇਹ ਨਹੀਂ ਦੱਸਦਾ ਕਿ ਉਹ Kanpur ਆ ਰਿਹਾ ਹੈ। ਰਾਤ ਅੱਠ ਵੱਜ ਕੇ ਇੱਕੀ ਮਿੰਟ ਤੇ ਉਸਨੇ ਉਹੀ ਟੋਲ ਪਲਾਜ਼ਾ ਪਾਰ ਕੀਤਾ। ਫਿਰ ਰਾਤ ਸਾਢੇ ਨੌਂ ਵਜੇ ਉਹ ਰੇਲਵੇ ਸਟੇਸ਼ਨ ਤੋਂ ਕੈਂਟ ਸਾਈਡ ਤੇ ਪਹੁੰਚ ਗਿਆ। ਉਹਨੇ ਹਰਪ੍ਰੀਤ ਨੂੰ ਫੋਨ ਕਰਕੇ ਬਾਹਰ ਬੁਲਾ ਲਿਆ। ਹਰਪ੍ਰੀਤ ਯੁਵਰਾਜ ਨੂੰ ਦੇਖ ਕੇ ਹੈਰਾਨ ਹੋ ਗਈ ਤੇ ਅੱਗੋਂ ਯੁਵਰਾਜ ਨੇ ਕਿਹਾ ਕਿ ਸਰਪ੍ਰਾਈਜ਼ ਸੀ, ਤੈਨੂੰ ਹੀ ਲੈਣ ਆਇਆ ਹਾਂ। ਹਰਪ੍ਰੀਤ ਆਪਣੀ ਮਾਂ ਨੂੰ ਫੋਨ ਤੇ ਝੂਠ ਬੋਲਦੀ ਆ ਕਿ ਉਸ ਦੀ ਟਿਕਟ ਕਨਫਰਮ ਹੋ ਗਈ ਹੈ। ਦਸ ਵਜੇ ਇਹ ਚਾਰੋਂ ਕਾਰ 'ਚ ਬੈਠ ਜਾਂਦੇ ਆ। ਇਹ ਪਹਿਲਾਂ ਗੋਵਿੰਦ ਨਗਰ ਆਉਂਦੇ ਆ, ਇੱਥੇ ਸਭ ਖਾਣਾ ਖਾਂਦੇ ਆ। ਇੱਥੇ ਯੁਵਰਾਜ ਸਿੰਘ ਹਰਪ੍ਰੀਤ ਦੀ ਕੋਲਡ ਡਰਿੰਕ 'ਚ ਨਸ਼ੀਲੀ ਦਵਾਈ ਮਿਲਾ ਦਿੰਦਾ ਹੈ। ਹਰਪ੍ਰੀਤ ਕਾਰ 'ਚ ਆ ਕੇ ਬੇਹੋਸ਼ ਹੋ ਜਾਂਦੀ ਹੈ। ਕਾਰ ਇਟਾਵਾ ਦੇ ਵੱਲ ਵਧਦੀ ਹੈ ਤਾਂ ਬਾਰਾਂ ਵੱਜ ਕੇ ਛੱਤੀ ਮਿੰਟ ਤੇ ਬਾਰਾਂ ਟੋਲ ਪਲਾਜ਼ਾ ਪਾਰ ਕਰਦੀ ਹੈ। ਚਲਦੀ ਕਾਰ 'ਚ ਯੁਵਰਾਜ ਸਿੰਘ ਅਤੇ ਸੁਖਚੈਨ ਸਿੰਘ ਸ਼ਰਾਬ ਪੀਂਦੇ ਨੇ। ਯੁਵਰਾਜ ਸਿੰਘ ਇੰਨਾ ਨੀਚ ਸੀ ਕਿ ਉਹਨੇ ਆਪਣੇ ਦੋਸਤਾਂ ਸੁਖਚੈਨ ਤੇ ਸੁਖਵਿੰਦਰ ਨੂੰ ਹਰਪ੍ਰੀਤ ਕੌਰ ਨਾਲ ਦੁਸ਼ਕਰਮ ਕਰਨ ਨੂੰ ਕਿਹਾ ਸੀ ਕਾਰ 'ਚ, ਪਰ ਉਹਨਾਂ ਦੋਵਾਂ ਮੁੰਡਿਆਂ ਨੇ ਆ ਆਫਰ ਠੁਕਰਾਤੀ। ਪੰਤਾਲੀ ਮਿੰਟ ਬਾਅਦ ਕਾਰ ਫੇਰ Kanpur ਵੱਲ ਵਾਪਸ ਜਾਂਦੀ ਹੈ। ਉਸਨੇ ਰਾਤ ਇੱਕ ਵੱਜ ਕੇ ਉੱਨੀ ਮਿੰਟ ਤੇ ਟੋਲ ਪਲਾਜ਼ਾ ਨੂੰ ਪਾਰ ਕੀਤਾ ਤੇ ਫਿਰ ਕਾਰ Kanpur ਹਾਈਵੇ ਪਾਰ ਕਰਕੇ ਮਹਾਰਾਜ ਥਾਣਾ ਖੇਤਰ ਦੇ ਤਿਵਾਰੀਪੁਰ ਪਿੰਡ ਦੇ ਕੋਲ ਪਹੁੰਚੀ। ਇੱਥੇ ਯੁਵਰਾਜ ਸਿੰਘ ਕਾਰ ਰੁਕਵਾ ਦਿੰਦਾ ਇੱਕ ਸੁਨਸਾਨ ਜਗ੍ਹਾ ਤੇ। ਫਿਰ ਸੁਖਚੈਨ ਤੇ ਸੁਖਵਿੰਦਰ ਹਰਪ੍ਰੀਤ ਦੇ ਪੈਰ ਫੜਦੇ ਨੇ ਤੇ ਧੜ ਯੁਵਰਾਜ ਫੜਦਾ। ਉਹ ਸਾਂਭਦਾ ਧੜ ਤੇ ਫਿਰ ਉਸ ਦਾ ਗਲਾ ਘੋਟ ਦਿੰਦਾ। ਮਾਰਨ ਤੋਂ ਬਾਅਦ ਬਾਡੀ ਨੂੰ ਹਾਈਵੇ ਦੇ ਕੋਲ ਝਾੜੀਆਂ ਪਿੱਛੇ ਸੁੱਟ ਦਿੱਤਾ ਜਾਂਦਾ ਹੈ। ਇਸ ਦੇ ਬਾਅਦ ਇਹ Delhi ਨੂੰ ਚੱਲ ਪੈਂਦੇ ਨੇ। ਤਿੰਨ ਛੱਤੀ ਤੇ ਇਹਨਾਂ ਨੇ ਫਿਰ ਉਹੀ ਟੋਲ ਪਲਾਜ਼ਾ ਪਾਰ ਕੀਤਾ। Delhi ਪਹੁੰਚ ਕੇ ਯੁਵਰਾਜ ਸਿੰਘ ਹਰਪ੍ਰੀਤ ਦੇ ਭਰਾ ਸੁਰਿੰਦਰ ਦੇ ਨਾਲ ਉਹਨੂੰ ਲੱਭਣ ਦਾ ਨਾਟਕ ਕਰਦਾ ਰਿਹਾ। ਪੁਲਿਸ ਨੇ ਇਹ ਵੀ ਖੁਲਾਸਾ ਕੀਤਾ ਸੀ ਕਿ ਜੁਗਰਾਜ ਆਪਣੇ ਦੋਸਤਾਂ ਦੇ ਨਾਲ ਹਰਪ੍ਰੀਤ ਦੀ ਹੱਤਿਆ ਕਰਨ ਇੱਕ ਦਸੰਬਰ ਨੂੰ ਵੀ Kanpur ਆਇਆ ਸੀ। ਉਹ ਹਰਪ੍ਰੀਤ ਦੇ ਘਰ ਦੇ ਕੋਲ ਵੀ ਗਿਆ ਸੀ, ਪਰ ਉੱਥੇ ਲੱਗੇ ਸੀਸੀਟੀਵੀ 'ਚ ਉਹ ਰਿਕਾਰਡ ਹੋ ਗਿਆ ਸੀ। ਇਸ ਤੋਂ ਉਹ ਘਬਰਾ ਗਿਆ ਕਿ ਸੀਸੀਟੀਵੀ ਨਾਲ ਮੇਰੀ ਪੋਲ ਖੁੱਲ ਜਾਏਗੀ। ਇਸ ਦੇ ਬਾਅਦ ਉਸਨੇ ਉਸ ਦੀ ਹੱਤਿਆ ਦੀ ਪਲਾਨਿੰਗ ਚੇਂਜ ਕਰ ਦਿੱਤੀ ਸੀ। ਬਾਰਾਂ ਦਸੰਬਰ ਨੂੰ ਉਹ ਫੜੇ ਜਾਣ ਦੇ ਡਰ ਤੋਂ ਫਰਾਰ ਹੋ ਗਿਆ। ਇਧਰ ਸਤਾਰਾਂ ਦਸੰਬਰ ਨੂੰ ਸੁਖਵਿੰਦਰ ਸਿੰਘ ਨੂੰ Kanpur ਕੋਰਟ ਦੇ ਸਾਹਮਣੇ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ, ਜਿੱਥੋਂ ਇਸ ਨੂੰ ਜੇਲ੍ਹ ਭੇਜ ਦਿੱਤਾ ਗਿਆ। ਪੁਲਿਸ ਕਾਫੀ ਕੋਸ਼ਿਸ਼ ਕਰਦੀ ਰਹੀ, ਪਰ ਮੇਨ ਅਪਰਾਧੀ Jugraj Singh ਤੇ ਉਸ ਦਾ ਦੋਸਤ ਸੁਖਚੈਨ ਸਿੰਘ ਨਹੀਂ ਮਿਲੇ। ਫਿਰ ਗਿਆਰਾਂ ਮਹੀਨੇ ਬਾਅਦ ਵੀਹ ਨਵੰਬਰ ਦੋ ਹਜ਼ਾਰ ਵੀਹ ਨੂੰ ਉਹ ਦੋਨੋਂ ਵੀ ਪੁਲਿਸ ਦੇ ਹੱਥੇ ਚੜ੍ਹ ਗਏ। ਇਹਨਾਂ ਦੋਨਾਂ ਨੂੰ ਵੀ ਜੇਲ੍ਹ ਭੇਜ ਦਿੱਤਾ ਗਿਆ। ਸੋਚੋ, ਸਭ ਤੋਂ ਪਹਿਲਾਂ ਇੰਟਰੋਡਕਸ਼ਨ 'ਚ ਇਨਸਾਨ ਨਾਮ ਦੱਸਦਾ ਹੈ ਤੇ ਇਸਨੇ ਨਾਮ ਵੀ ਝੂਠਾ ਦੱਸਿਆ। ਜੇ ਹਰਪ੍ਰੀਤ ਕੌਰ ਨੂੰ ਸੱਚ ਪਤਾ ਲੱਗ ਗਿਆ ਸੀ ਤਾਂ ਥੋੜੀ ਸਮਝਦਾਰੀ ਵਰਤਦੀ। ਅੱਤ ਦਾ ਪਿਆਰ ਸੀ ਤਾਂ ਵੀ ਇਸ ਬਾਰੇ ਘੱਟੋ ਘੱਟ ਆਪਣੇ ਪਰਿਵਾਰ ਨੂੰ ਤਾਂ ਦੱਸਦੀ ਕਿ ਮੁੰਡਾ ਕਿਸੇ ਦਾ ਪਤੀ ਹੈ, ਕਿਸੇ ਦਾ ਪਿਓ ਹੈ। ਫਿਰ ਅੱਗੇ ਵੱਡੇ ਦੇਖ ਲੈਂਦੇ। ਉਮਰ ਵੀ ਕੀ ਸੀ, ਸਿਰਫ ਬਾਈ ਸਾਲ। ਹਰਪ੍ਰੀਤ ਕੌਰ ਵੀ ਗਲਤੀ ਕਰ ਗਈ, ਭਰੋਸਾ ਕੀਤਾ, ਬਲੈਕਮੇਲ ਕੀਤਾ, ਪਰ ਇਹੀ ਗਲਤੀ ਉਹਨੂੰ ਕਿੰਨੀ ਵੱਡੀ ਪੈ ਗਈ। ਤੇ ਉਹ ਘਟੀਆ ਇਨਸਾਨ Jugraj Singh ਜੋ ਆਪਣੇ ਯਾਰਾਂ ਨੂੰ ਆਪਣੀ ਮੰਗੇਤਰ ਨਾਲ ਗੰਦੀਆਂ ਹਰਕਤਾਂ ਕਰਨ ਨੂੰ ਕਹਿ ਰਿਹਾ ਸੀ, ਉਹ ਬੰਦਾ ਜੋ ਇੰਨੇ ਪਵਿੱਤਰ ਸਥਾਨ ਤੇ ਕੰਮ ਕਰਦਾ ਸੀ, ਲਾਹਨਤ ਹੈ।
ਵਾਹਿਗੁਰੂ ਆਪਣਾ ਇਨਸਾਫ ਵੀ ਜ਼ਰੂਰ ਕਰਨ, ਅਰਦਾਸ ਹੈ। ਤੁਸੀਂ ਵੇਖ ਰਹੇ ਹੋ ਕੈਮਰਾ ਆਲੈਂਸ ਸਾਫ਼।